ਸੋ MughalGarden ਤੋਂ ਅਸੀਂ ਬਾਹਰ ਆ ਗਏ ਹਾਂ। ਲਾਸਟ ਵਲੌਗ 'ਚ MughalGarden ਦੀ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀ। ਹੁਣ ਸਾਡਾ ਮਨ ਬਣਿਆ ਜੀ Dallake ਜਾ ਕੇ ਤੇ ਸ਼ਿਕਾਰੇ ਦੀ ਸੈਰ ਕੀਤੀ ਜਾਏ। ਸੋ ਆਟੋ ਵਾਲੇ ਨਾਲ ਗੱਲਬਾਤ ਚੱਲ ਰਹੀ ਹੈ। ਗੱਡੀ ਅਸੀਂ ਹੋਟਲ 'ਚ ਪਾਰਕ ਕਰ ਦਿੱਤੀ ਹੈ ਤੇ ਅਸੀਂ ਆਟੋ 'ਚ ਬੈਠ ਕੇ ਤੇ Dallake ਚੱਲਾਂਗੇ, ਕਿਉਂਕਿ ਲੋਕਲ ਚੀਜ਼ ਦੀ ਸੈਰ ਕਰਨ ਦਾ ਆਪਣਾ ਆਨੰਦ ਹੁੰਦਾ।
ਹੋ ਗਈ, ਹੋ ਗਈ, ਗੱਲਬਾਤ ਹੋ ਗਈ ਆ।
ਸੋ Dallake ਜਾਣ ਦੀ ਸਾਡੇ ਆਟੋ ਵਾਲੇ ਨਾਲ ਗੱਲ ਹੋ ਗਈ ਆ ਤੇ ਅਸੀਂ ਚੱਲੇ ਹਾਂ ਜੀ ਹੁਣ Dallake. ਸੋ ਆਟੋ 'ਚ ਬਹਿ ਕੇ ਤੇ ਆਪਾਂ ਆਨੰਦ ਲੈਨੇ ਜੀ ਹੁਣ Dallake ਦੇ, ਤੇ Dallake ਜਾ ਕੇ ਸ਼ਿਕਾਰੇ ਦੀ ਸੈਰ ਕਰਾਂਗੇ। वो Dallake है, शिकारा वगैरह बढ़िया मिलता है वहाँ पे?
हाँ सर, हाँ, नेहरू पार्क है ना, नेहरू पार्क।
मेन पॉइंट वही है? नेहरू पार्क वही है। तो शिकारा में बिठा के जो पानी में दुकानें विजिट कराते हैं, वहाँ के कराते हैं?
सारा कुछ दिखाते हैं उधर।
सारा कुछ उधर।
वो यहाँ देखते हैं, मैं दिखाऊंगा ना।
हाँ, यहाँ पे तो कुछ भी नहीं है।
यहाँ पर तो
ये तो पुराना पॉइंट वही है ना? हाँ, ये तो I think MughalGarden के करके थोड़ा पॉइंट ज़्यादा हो गया ना।
हाँ, यही है।
हाँ।
ਭਾਈ ਸਾਹਿਬ, ਤੁਸੀਂ ਕਸ਼ਮੀਰੀ ਕੇ ਜਾਂ ਇੱਧਰ ਉੱਧਰ ਕਿਤੇ ਹੋਰ?
जी।
ਤੁਸੀਂ Kashmir ਤੋਂ ਹੀ ਹੋ ਕਿ ਜਾਂ ਇੱਧਰ ਉੱਧਰੋਂ ਕਿਤੇ ਹੋ?
मैं Kashmir का हूँ।
Kashmir के, यहाँ से श्रीनगर के रहने वाले हो?
जी जी, बरोबर Kashmir.
श्रीनगर के बरोबर।
जी जी, Kashmir.
क्या नाम है आपका?
महराज।
महराज।
जी जी।
ਵਾਹ ਮਹਿਰਾਜ, ਕੀ ਬਾਤ ਹੈ। ਤੇ ਆ ਪਿੱਛੇ ਜਤਿੰਦਰ ਜੀ ਤੇ ਸ਼ਰਮਾ ਜੀ ਵੀ ਥੋੜਾ ਝਾਤੀਆਂ ਮਾਰਨ ਡੇ ਆ ਵੀਡੀਓ 'ਚ, ਤੇ ਇੱਧਰ ਰਜਿੰਦਰ ਹੁਣੀ ਬੈਠੇ ਆ। ਤੇ ਹੁਣ ਅਸੀਂ ਚੱਲੇ ਆ ਜੀ Dallake, ਤੇ Dallake ਜਾ ਕੇ ਤੇ ਉੱਥੇ ਨਹਿਰੂ ਪਾਰਕ, ਨਹਿਰੂ ਪਾਰਕ Dallake ਜਾਵਾਂਗੇ।
नेहरू पार्क, ਜੀ ਜੀ।
ਉੱਥੇ ਸ਼ਿਕਾਰੇ ਦੀ ਤੁਹਾਡੇ ਨਾਲ ਸੈਰ ਸਾਂਝੀ ਕਰਾਂਗੇ।
ਸਾਰਾ ਕੁਝ
ਇੰਨੇ ਪੈਸੇ ਦੇ ਕੇ ਵੀ ਆਵਾਂਗੇ ਵਾਪਸ।
ਹਾਂ, ਬਿਲਕੁਲ ਬਿਲਕੁਲ।
ਇਹ ਸੋਚਿਆ ਨਹੀਂ ਅਸੀਂ।
ਸੋ ਸਾਨੂੰ ਪਿਆ ਥੋੜਾ ਜਿਹਾ ਮਹਿੰਗਾ ਵਾ ਇਹ। MughalGarden ਤੋਂ ਰੁਪਈਆ 300 ਇਹਨਾਂ ਨੇ ਕੀਤਾ, ਘੱਟ ਨਹੀਂ ਸੀ ਕਰਦੇ। ਸੋ ਪਤਾ ਨਹੀਂ ਸਾਨੂੰ ਕਿ ਇੰਨੇ ਪੈਸੇ ਲੱਗਦੇ ਕਿ ਘੱਟ ਲੱਗਦੇ। ਫਸਟ ਟਾਈਮ ਅਸੀਂ ਆਏ ਆ ਤੇ ਜਿਹੜੇ ਵੀਡੀਓ ਵੇਖ ਰਹੇ ਆ, ਜਰੂਰ ਕਮੈਂਟ ਕਰਕੇ ਦੱਸਿਓ ਕਿ ਅਸੀਂ ਠੱਗੇ ਤੇ ਨਹੀਂ ਮਹਿਸੂਸ ਹੋ ਗਏ। ਸੋ ਜਰੂਰ ਇਹ ਵੈਸੇ ਫੀਡਬੈਕ ਦੇਣੀ ਚਾਹੀਦੀ ਹੈ, ਕਿਉਂਕਿ ਮੇਰਾ ਵਲੌਗ ਬਣ ਰਿਹਾ ਹੈ ਤੇ ਮਹਿਰਾਜ ਹੁਣਾਂ ਦੇ ਤੱਕ ਵੀ ਗੱਲ ਪਹੁੰਚੇ ਕਿ ਇਹਨਾਂ ਨੇ ਸਾਡੇ ਨਾਲ ਕੋਈ ਇਦਾਂ ਦੀ ਗੱਲ ਤੇ ਨਹੀਂ ਕੀਤੀ। ਵੈਸੇ ਖੁਸ਼ ਖੁਸ਼ ਹੋ ਕੇ ਅਸੀਂ ਇਹਨਾਂ ਨੂੰ 500 ਵੀ ਦੇ ਸਕਦੇ ਹਾਂ।
ਨਾ ਨਾ।
ਬੰਦੇ ਬੜੇ ਦਿਲਦਾਰ ਆ ਇਹ। ਹਾਂ। ਸੋ ਹੁਣ ਮਿਲਦੇ ਹਾਂ ਜਾ ਕੇ ਆਪਾਂ Dallake ਨਹਿਰੂ ਪਾਰਕ।
ਨਹਿਰੂ ਪਾਰਕ।
ਹਾਂ।
Okay sir, okay.
ਜੀ, ਮਹਿਰਾਜ ਹੁਣਾਂ ਨੇ ਕਮਾਲ ਕਰ ਦਿੱਤਾ ਜੀ। ਮੈਂ ਕੁਝ ਪਲ ਪਹਿਲਾਂ ਕੁਝ ਬਿਆਨ ਦਿੱਤੇ ਸੀ, ਉਹ ਬਿਆਨ ਵਾਪਸ ਲੈਣ ਤੇ ਇਹਨਾਂ ਮੈਨੂੰ ਮਜਬੂਰ ਕਰਤਾ ਵਾ। ਇਹਨਾਂ ਸਾਨੂੰ ਬਹੁਤ ਵਧੀਆ ਪੁਆਇੰਟ ਵਿਜ਼ਿਟ ਕਰਾਏ ਆ। ਨਹਿਰੂ ਪਾਰਕ ਵੀ ਅਸੀਂ ਟੱਪ ਕੇ ਤੇ ਹੁਣ Dallake ਚੱਲੇ ਆ। ਇਹ ਚਾਹੁੰਦੇ ਤੇ ਸਾਨੂੰ ਨਹਿਰੂ ਪਾਰਕ ਉਤਾਰ ਸਕਦੇ ਸੀ, ਪਰ ਕਹਿੰਦੇ ਤੁਹਾਨੂੰ ਮੈਂ ਉੱਥੇ ਲੈ ਕੇ ਜਾਣਾ ਜਿੱਥੇ ਤੁਹਾਨੂੰ ਸਭ ਤੋਂ ਬੈਸਟ ਵਿਊ ਮਿਲੂਗਾ।
ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਜਿਹੜਾ ਮਹਿਰਾਜ ਜੀ ਸਾਨੂੰ ਇੱਥੋਂ ਤੱਕ ਲੈ ਆਏ ਨੇ ਤੇ ਅਸੀਂ ਇਹਨਾਂ ਤੋਂ ਬੜੇ ਪ੍ਰਭਾਵਿਤ ਹਾਂ।
ਬਿਲਕੁਲ ਜੀ,
ਗੁਰਦਾਸਪੁਰ ਤੋਂ ਹੋਣ ਦੇ ਨਾਤੇ ਅਸੀਂ ਇਹਨਾਂ ਤੋਂ ਪ੍ਰਭਾਵਿਤ ਹਾਂ।
ਹਾਂ, ਗੁਰਦਾਸਪੁਰੀ ਹੋਣ ਦੇ ਨਾਤੇ ਪ੍ਰਭਾਵਿਤ ਹੈ। ਜੇਕਰ ਅਸੀਂ ਗੱਡੀ ਤੇ ਆਉਂਦੇ ਤੇ ਹੋ ਸਕਦਾ ਵੀ ਸਾਨੂੰ 1.5 2 ਘੰਟੇ ਲੱਗਦੇ, ਇਹਨਾਂ ਸਾਨੂੰ 15 ਮਿੰਟ, 15 ਮਿੰਟ ਚ ਪਹੁੰਚਾਤਾ, 15 ਮਿੰਟ ਚ।
ਵਾਹ ਮਹਿਰਾਜ ਜੀ, ਮਹਿਰਾਜ ਜੀ ਦਾ ਆਟੋ ਜਹਾਜ਼ ਆ, ਇਹ ਜਹਾਜ਼ ਵਾਂਗੂ ਉੜਦਾ ਜਾਂਦਾ ਵਾ।
ਜਾ ਜਾ ਜੀ।
ਜਹਾਜ਼ ਜਹਾਜ਼। ਹਾਂ।
ਘੱਟੋ ਘੱਟ 1.5 ਤੋਂ 2 ਘੰਟੇ ਸੇਵ ਕੀਤੇ ਨਾ ਸਾਡੇ।
ਹਾਂ।
ਮੈਨੂੰ ਕਰੂਜ਼ ਦੀ ਯਾਦ ਆਈ ਆ, ਕਰੂਜ਼ ਦੀ।
ਸੋ ਬਹੁਤ ਵਧੀਆ ਜੀ। ਸੋ ਅਸੀਂ ਫਾਈਨਲੀ ਉਸ ਪੁਆਇੰਟ ਤੇ ਪਹੁੰਚ ਚੱਲੇ ਆ ਜਿਹੜੀ ਆਪਾਂ ਸ਼ਿੱਦਤ ਨਾਲ ਵੇਟ ਕਰ ਰਹੇ ਸੀ। ਇਹ ਤੁਸੀਂ ਬਾਹਰ ਦੇਖ ਪਾ ਰਹੇ ਜੇ, ਲਗਭਗ ਡਲ ਗੇਟ ਆ ਗਿਆ ਭਾਜੀ ਮਹਿਰਾਜ ਜੀ?
जी, आगे थोड़ा सा है।
ਹਾਂ, ਆ ਗਏ ਥੋੜਾ। ਸੋ ਬਹੁਤ ਵਧੀਆ ਜੀ। ਸੋ ਇਹਨਾਂ ਦਾ ਬਣਦਾ ਮਾਣ ਤਾਣ, ਮਤਲਬ ਜਿੰਨਾ ਮਾਣ ਤਾਣ ਬਣਦਾ ਮੈਂ ਤਾਂ ਕਹਿੰਦਾ ਉਸ ਤੋਂ ਵੱਧ ਹੀ ਦੇਣਾ ਚਾਹੀਦਾ ਵਾ। ਸੋ ਬਹੁਤ ਵਧੀਆ ਜੀ। ਡਿਸਟੈਂਸ ਵੀ ਕਾਫੀ ਸੀ, ਬਟ ਇਹਨਾਂ ਨੇ ਬੜੀ ਸ਼ਿੱਦਤ ਨਾਲ, ਬੜੀ ਆਪਣੀ ਚਤਰ ਚਲਾਕੀ ਦੇ ਨਾਲ ਸਾਨੂੰ ਬੜੀ ਤੇਜ਼ੀ ਦੇ ਨਾਲ ਇੱਥੇ ਲੈ ਕੇ ਆਂਦਾ। ਅਦਰਵਾਈਜ਼ 1.5 ਤੋਂ 2 ਘੰਟੇ ਦਾ ਸਫ਼ਰ ਬਣਦਾ ਸੀ ਕਾਰ ਤੇ, ਜਿਹੜਾ ਕਿ ਜਾਮ ਬਹੁਤ ਸੀ ਐਕਚੁਅਲੀ, ਜਾਮ ਕਰਕੇ।
ਜਿੰਨਾ ਜਾਮ ਹੈ।
ਅਦਰਵਾਈਜ਼ ਤੇ ਭਾਵੇਂ 15 ਕੁ ਮਿੰਟ ਦੇ ਵਿੱਚ ਕਾਰ ਤੇ ਵੀ ਆ ਜਾਂਦੇ, ਬਟ 15-20 ਮਿੰਟ 'ਚ ਇਹਨਾਂ ਸਾਨੂੰ ਆਟੋ ਤੇ ਪਹੁੰਚਾ ਦਿੱਤਾ। ਸੋ ਬਹੁਤ ਮਿਹਰਬਾਨੀ ਮਹਿਰਾਜ ਜੀ, ਆਪਕਾ ਧੰਨਵਾਦ। ਸੋ ਫਾਈਨਲੀ ਮਹਿਰਾਜ ਜੀ ਨੇ ਸਾਨੂੰ ਉਤਾਰ ਦਿੱਤਾ ਹੈ ਜੀ ਡਲ ਗੇਟ ਨੰਬਰ 6 ਤੇ। ਤੇ ਇਹ ਬਹੁਤ ਵਧੀਆ ਏਰੀਆ ਜੀ, ਪੰਜਾਬੀ ਹਵੇਲੀ ਨਾਂ ਦਾ ਰੈਸਟੋਰੈਂਟ ਹੈ ਇੱਥੇ। ਤੇ ਜੇ ਮੈਂ ਤੁਹਾਨੂੰ ਇੱਧਰ ਦੀ ਥੋੜੀ ਨਜ਼ਰ ਮਰਵਾਵਾਂ ਇੱਧਰ ਥੋੜਾ, ਤੇ ਇੱਧਰ ਦਾ ਨਜ਼ਾਰਾ ਤੇ ਬਾਕਮਾਲ ਆ ਜੀ। ਸੋ ਇਹ Dallake ਦੀ ਸ਼ਾਨ ਸ਼ਿਕਾਰੇ ਤੇ ਉਹ ਡਲ ਹਾਊਸ ਬਣੇ ਆ ਜੀ। ਸੋ ਸਾਰੇ ਸੈਲਾਨੀ ਇੱਥੇ ਆ ਕੇ ਸ਼ਿਕਾਰੇ ਦਾ ਆਨੰਦ ਲੈਂਦੇ ਆ।
ਕਰਦਾ ਸੀ
ਤੇ ਇਹ ਜਿੰਨੇ ਵੀ ਸਾਹਮਣੇ ਤੁਸੀਂ ਦੇਖ ਰਹੇ ਜੇ
ਇਹ ਜਦੋਂ ਮੈਂ ਪਾਣੀ ਜਿਹਾ ਵੇਖਿਆ, ਲੈ ਲੋ ਲੈ ਲੋ ਲੈ ਲੋ, ਕਮਰਾ ਖੋਲਿਆ।
ਪਾਣੀ ਦੇ ਵਿੱਚ ਬਣੇ ਆ ਹਾਊਸ, ਇਹ ਸਾਰੇ ਹਾਊਸ ਬਹੁਤ ਵਧੀਆ ਲੱਗ ਰਹੇ ਆ ਜੀ। ਤੇ ਪਤਾ ਲੱਗਾ ਕਿ ਲੋਕ ਰਾਤ ਇੱਥੇ ਸਟੇ ਵੀ ਕਰ ਸਕਦੇ ਆ। ਸੋ ਬੁੱਕ ਵੀ ਆਪਾਂ ਕਰ ਸਕਦੇ ਆ ਇਹ।
ਰਸ਼ ਬੜਾ ਯਾਰ, ਅਸੀਂ ਫਿਰ ਗੱਡੀ ਤੇ ਵੀ ਨਹੀਂ ਆਏ, ਉਹ ਆਟੋ ਤੇ ਲਿਆਂਦਾ ਬੜਾ।
ਸੋ ਬਹੁਤ ਵਧੀਆ, ਸੋ ਕਮਾਲ ਹੀ ਨਜ਼ਾਰਾ। ਹੁਣ ਅਸੀਂ ਸ਼ਿਕਾਰੇ ਦੀ ਸੈਰ ਕਰਾਂਗੇ ਇਸ Dallake ਦੇ ਵਿੱਚ ਤੇ ਇਸ ਅਦਭੁਤ ਨਜ਼ਾਰੇ ਦਾ ਹਿੱਸਾ ਬਣਾਂਗੇ। ਸੋ ਹੁਣ ਤੁਹਾਨੂੰ ਸ਼ਿਕਾਰੇ ਦੇ ਵਿੱਚ ਬਹਿ ਕੇ ਤੇ ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ। ਮਿਲਦੇ ਹਾਂ ਸ਼ਿਕਾਰੇ ਦੇ ਵਿੱਚ।